ਚੰਡੀਗੜ੍ਹ ਏਅਰਪੋਰਟ ਤੇ ਕੰਗਣਾ ਰਣੌਤ ਦੇ ਪਏ ਥੱਪੜ ਦੇ ਮਾਮਲੇ ਦੇ ਵਿੱਚ ਹੁਣ ਮਾਤਾ ਮਹਿੰਦਰ ਕੌਰ ਦਾ ਬਿਆਨ ਵੀ ਆਇਆ ਸਾਹਮਣੇ, ਕਿਹਾ ਉਹ ਅਸਤੀਫਾ ਦੇ ਕੇ ਬੈਠੇ ਆਪਣੇ ਘਰ। ਸ਼ੁੱਕਰਵਾਰ ਨੂੰ ਇੱਕ ਵਜੇ ਦੇ ਲਗਭਗ ਬਠਿੰਡਾ ਦੇ ਪਿੰਡ ਬਹਾਦਰਗੜ੍ਹ ਜੰਡੀਆਂ ਵਿਖੇ ਮਾਤਾ ਮਹਿੰਦਰ ਕੌਰ ਨੇ ਕਿਹਾ ਕਿ ਜੋ ਉਸ ਲੜਕੀ ਨੇ ਥੱਪੜ ਮਾਰਿਆ, ਉਹ ਇੱਕ ਭਲੇ ਘਰ ਦੀ ਲੜਕੀ ਸੀ ਅਤੇ ਜੋ ਕੰਗਣਾ ਵੱਲੋਂ ਕਿਸਾਨਾਂ ਨੂੰ ਅਪਸ਼ਬਦ ਬੋਲੇ ਜਾ ਰਹੇ ਆ, ਉਹ ਬਿਲਕੁਲ ਗਲਤ ਹਨ। ਉਹਨਾਂ ਕਿਹਾ ਕਿ ਇਸ ਨੂੰ ਅਸਤੀਫਾ ਦੇ ਕੇ ਆਪਣੇ ਘਰ ਬੈਠਣਾ ਚਾਹੀਦਾ ਹੈ। ਉਹਨੇ ਇਹ ਵੀ ਕਿਹਾ ਕਿ ਇਹ ਮਾਤਾ ਮਹਿੰਦਰ ਕੌਰ ਉਹ ਔਰਤ ਹੈ ਜਿਸ ਨੇ ਕੰਗਣਾ ਰਣੌਤ ਤੇ ਕੇਸ ਕੀਤਾ ਹੋਇਆ ਹੈ ਤੇ ਉਸ ਦੀਆਂ ਹਜੇ ਤੱਕ ਤਰੀਕਾਂ ਪੈ ਰਹੀਆਂ ਹਨ। ਮਾਤਾ ਮਹਿੰਦਰ ਮਹਿੰਦਰ ਕੌਰ ਨੇ ਕਿਹਾ ਕਿ ਉਹ ਹੁਣ ਸਾਡੇ ਵਕੀਲ ਨੂੰ ਇਸ ਤਰ੍ਹਾਂ ਕਹਿ ਰਹੇ ਕਿ ਉਹ ਉਹਨਾਂ ਦਾ ਕੇਸ ਨਾ ਝਗੜੇ, ਲੇਕਿਨ ਉਹਨਾਂ ਨੇ ਕਿਹਾ ਕਿ ਹਜੇ ਤੱਕ ਕੇਸ ਉਸ ਤੇ ਇਸ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਕੀਤਾ ਸੀ ਉਹ ਚੱਲ ਰਿਹਾ ਹੈ। ਇਹ ਮਾਤਾ ਮਹਿੰਦਰ ਕੌਰ ਨੇ ਹੀ ਇਸ ਤੇ ਕੰਗਣਾ ਰਣੌਤ ਤੇ ਪਹਿਲਾਂ ਕੇਸ ਕੀਤਾ ਹੈ, ਜੋ ਇਸ ਨੇ ਔਰਤਾਂ ਦੇ ਪ੍ਰਤੀ, ਜੋ ਕਿਸਾਨ ਬੀਬੀਆਂ ਦੇ ਪ੍ਰਤੀ ਅਪਸ਼ਬਦ ਬੋਲੇ ਸੀ, ਉਸ ਨੂੰ ਲੈ ਕੇ ਇਸ ਦਾ ਬਠਿੰਡਾ ਦੀ ਅਦਾਲਤ ਦੇ ਅੰਦਰ ਇੱਕ ਕੇਸ ਵੀ ਚੱਲ ਰਿਹਾ ਹੈ। ਇਸ ਨੂੰ ਲੈ ਕੇ ਮਾਤਾ ਮਹਿੰਦਰ ਕੌਰ ਨੇ ਕਿਹਾ ਕਿ ਇਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਆਪਣੇ ਆਪਣੇ ਆਪਣਾ ਘਰ ਬੈਠੇ।
ਮਾਤਾ, ਨਾਂ ਕੀ ਆਪਣਾ?
ਮੇਰਾ ਨਾਮ ਮਹਿੰਦਰ ਕੌਰ ਹੈ ਬੱਚੇ।
ਨਹੀਂ, ਕੀ ਨਾਮ? ਮਹਿੰਦਰ ਕੌਰ।
ਮਹਿੰਦਰ ਕੌਰ।
ਕਿਹੜਾ ਪਿੰਡ, ਕਿਹੜਾ ਮਾਤਾ?
ਬਹਾਦਰਗੜ੍ਹ ਜੰਡੀਆਂ।
ਬਹਾਦਰਗੜ੍ਹ ਜੰਡੀ।
ਹਾਂਜੀ।
ਮਾਤਾ, ਕੱਲ੍ਹ ਉਹ ਜਿਹੜਾ ਇੱਕ ਲੜਕੀ ਨੇ ਉਹ ਕੰਗਣਾ ਰਣੌਤ ਨਾਲ, ਜਿਹਦੇ ਨਾਲ ਤੁਹਾਡੀ ਅੱਜ ਤੋਂ ਤਿੰਨ ਸਾਲ ਪਹਿਲਾਂ ਗੱਲ ਹੋਈ ਸੀ, ਉਹਦੇ ਥੱਪੜ ਮਾਰਿਆ ਤੇ ਉਹਨੂੰ ਪੁਲਿਸ ਤੇ ਮਾਮਲਾ ਵੀ, ਕੀ ਤੁਸੀਂ ਕਿਉਂ ਉਹਨੂੰ?
ਅੱਛਾ ਜੀ। ਉਹਨੂੰ ਮੋਟੇ ਦਿਮਾਗ ਦੀ, ਉਹਨੂੰ ਬੋਲਣ ਤੇ ਵੀ ਤਜੀਬ ਨਹੀਂ, ਤਰੀਕ ਨਹੀਂ ਹੈ, ਤਜਰਬਾ ਨਹੀਂ ਬੋਲਣ ਦਾ, ਮਾਨ ਤਾਨ ਕਰਨ ਦਾ ਪਤਾ ਨਹੀਂ ਉਹਨੂੰ।
ਹੂੰ ਹੂੰ ਹੂੰ
ਐਵੇਂ ਆਟੋ ਬੋਟੀ ਬੋਲੀ ਜਾਂਦੀ ਹੈ, ਐ ਨਹੀਂ ਪਤਾ ਵੀ ਆਪਦਾ ਰੱਖਣਾ ਜਾਂ ਆਖਣਾ ਕਿ ਨਹੀਂ।
ਹੂੰ ਹੂੰ
ਅੱਗੇ ਵੀ ਆਖ ਤੱਕ ਕਿਸਾਨਾਂ ਨੂੰ ਇੰਨੀ ਨਿੰਦਿਆ ਕਰੀ ਕਿ ਬੁੜੀਆਂ ਨੂੰ ਇਕੱਠੀਆਂ ਕਰ ਲੈਂਦੇ ਸੌ ਸੌ ਰੁਪਈਏ ਪਿੱਛੇ, ਤੇ ਬੁੜੀਆਂ ਕੋਈ ਸੌ ਸੌ ਰੁਪਈਏ ਪਿੱਛੇ ਥੋੜ੍ਹੇ ਜਾਂਦੀਆਂ, ਆਪਦੇ ਬੱਚਿਆਂ ਦੀਆਂ ਜਾਇਦਾਦਾਂ ਜਾਂਦੀਆਂ ਸੀ।
ਹੂੰ ਹੂੰ ਹੂੰ
ਮੋਦੀ ਸਾਹਿਬ ਨੇ ਕਿਹਾ ਮੈਂ ਸਾਰਿਆਂ ਦੀ ਜਾਇਦਾਦਾਂ ਖੋਹਣੀਆਂ, ਮੈਂ ਦਿਹਾੜੀਏ ਰੱਖੂੰਗਾ। ਤੇ ਫਿਰ ਜਿਹੜਾ ਪੰਜਾਬੀ ਹੁੰਦੇ ਜਿਹੜੇ ਪੰਜਾਬ ਦੇ, ਉਹ ਅਣਖ ਬਹੁਤ ਮੰਨਦਾ, ਉਹ ਦਿਹਾੜੀ 'ਤੇ ਨਹੀਂ ਜਾਂਦਾ, ਉਹ ਨਫ਼ਰਤ ਮੰਨਦੇ ਦਿਹਾੜੀ ਦੀ ਵੀ ਕਰਕੇ ਖਾਣਾ।
ਹੂੰ
ਮਹਾਰਾਜ ਨੇ ਰਿਜ਼ਕ ਰੋਜੀ ਸਾਨੂੰ ਦਿੱਤੀ ਹੈ, ਗੁਰੂ ਨਾਨਕ ਦੇਵ ਨੇ ਜਾਂ ਗੁਰੂਆਂ ਨੇ, ਤੇ ਫਿਰ ਜਾਇਦਾਦਾਂ ਛੱਡੀਆਂ ਕੋ ਕਿਉਂ ਜਾਂਦੀਆਂ? ਉਹ ਤਾਂ ਮਰਨਾ ਭੈੜਾ ਤੇ ਅਣਖ ਛੱਡਣੀ ਔਖੀ ਹੈ ਉਹਨਾਂ ਨੂੰ।
ਤੁਹਾਡੇ ਨਾਲ ਉਹਦੇ ਮਾਤਾ ਕੀ ਗੱਲ ਹੋਈ ਸੀਗੀ ਉਹ?
ਸਾਨੂੰ ਕਹਿੰਦੀ ਹੈ ਕਿ ਵੀ ਕਿਸਾਨ ਲਿਆ ਬੁੜੀਆਂ ਨੂੰ ਸੌ ਸੌ ਦੇ ਕੇ, ਤੇਰਾ ਭਲਾ ਜੇ ਸੌ ਸੌ ਕਿੱਥੋਂ ਸਾਨੂੰ ਦਿੱਤਾ ਹੈ? ਅਸੀਂ ਤਾਂ ਆਪਦੇ ਬੱਚਿਆਂ ਦੀ ਜਾਇਦਾਦ ਖਾਤਰ ਗਏ ਸਾਂ, ਵੀ ਜਦੋਂ ਸਾਡਾ ਜਾਇਦਾਦ ਹੀ ਖੋਹ ਲਈਆਂ, ਫਿਰ ਸਾਨੂੰ ਮਗਰੇ ਆਉਣ ਵਾਲੇ ਬੱਚੇ ਕੀ ਆਖਣਗੇ, ਤੁਸੀਂ ਮਰੇ ਸੋ, ਤੁਸੀਂ ਰੋਕੇ ਨਾ, ਤੁਸੀਂ ਤਾਂ ਮਰ ਜਾਂਦੇ। ਫਿਰ ਭਈ ਅਸੀਂ ਤਾਂ ਮਰਨ ਗਏ ਸਾਂ, ਤੇ ਵੀ ਜਾਇਦਾਦ ਤਾਂ ਨਹੀਂ ਛੱਡਣੀ ਤੇ ਮਰ ਜਾਂਗੇ। ਜੇਲ੍ਹਾਂ 'ਚ ਦੇ ਲਏ, ਮਾਰਦੇ ਖੋ ਖੁਰਦੇ ਖੋਹਲੇ, ਪਰ ਆਪਦਾ ਸਿਦਕ ਨਹੀਂ ਹਾਰਾਂਗੇ।
ਹੂੰ
ਆਪਦਾ ਸਿਰ ਜਾਵੇ ਤੇ ਜਾਵੇ ਤੇ ਸਾਡਾ ਸਿੱਖੀ ਸਿਦਕ ਨਾ ਜਾਵੇ।
ਹੂੰ
ਇਸ ਤੇ ਭਾਈ ਵੀ ਪੰਜਾਬੀ ਲੋਕ ਬੁੱਝ ਲਏ, ਪਰ ਜਿਹੜੇ ਜੇ ਸਿੱਖ ਨੂੰ ਗੁਰੂ ਦੇ ਉਹ ਤਾਂ ਫਿਰ ਆਪਦੇ ਤੱਤੀਆਂ ਤਵਾਂ ਤੇ ਬਹਿ ਬਹਿ ਕੇ ਗਏ ਬੱਚੇ ਨੀਹਾਂ 'ਚ ਨਾਲੇ, ਫਿਰ ਉਹ ਤਾਂ ਆਪਦੇ ਆਪਦੀ ਜਿਹੜੀ ਕਰਨੀ ਉਹਨਾਂ ਦੀ ਉਹ ਉਵੇਂ ਹੀ ਉਹਨਾਂ ਨੇ ਪਕਾਤੀਆਂ ਤੇ ਉਵੇਂ ਹੀ ਹੋਣੀਆਂ, ਤੇ ਕਿਸਾਨ ਵੀ ਉਵੇਂ ਹੀ ਪਕਾਉਣਗੇ।
ਹੂੰ ਹੂੰ ਮਾਤਾ, ਤੁਸੀਂ ਕੇਸ ਵੀ ਕੀਤਾ ਸੀ ਉਹਦੇ ਉੱਤੇ ਕੋਈ ਮਾਨਹਾਨੀ ਦਾ?
ਹੁਣ ਕੇਸ ਵੀ ਕੀਤਾ ਸੀ, ਰੱਖ ਲਾ ਵੀ ਵੀ ਆਪਣੀ ਤਾਂ ਰੱਖ ਲਾ ਵੀ ਜਦੋਂ ਨਿੰਦਕ ਕਰਦੀ ਸੀ ਸਾਰਾ ਭੈਣ ਭਈਆ ਦਾ ਸੀ ਵੀ ਤੂੰ ਕਰ, ਤੇਰੇ ਹੱਥੋਂ ਹੋਊਗਾ, ਤੇ ਅਜੇ ਤੱਕ ਦੁਸ਼ਮਣੀ ਸੀ, ਕਿਉਂ ਕਰਨੀ ਸੀ?
ਕੋਈ ਆਇਆ ਫੈਸਲਾ ਉਹਦਾ ਕੇਸ ਦਾ ਕੋਈ?
ਫੈਸਲੇ ਤਰੀਕਾ ਪਈ ਜਾਂਦੀਆਂ, ਉਹਨੂੰ ਰੱਖ ਲਾ ਵੀ ਬੰਦੇ ਘੇਰੀ ਬਾਹਰੋਂ ਵੀ ਉੱਥੋਂ ਰੱਖ ਲਾ ਵੀ ਵੀ ਤੂੰ ਵਕੀਲ ਨੂੰ ਕਹਿੰਦੀ ਝਗੜਨਾ ਮੇਰੀ ਥਾਂ, ਤੇ ਵਕੀਲਾਂ ਦਾ ਮੈਂ ਨਾ ਝਗੜੂੰਗਾ, ਅਗਲੇ ਵਕੀਲ ਹੋਰ ਕਰ ਲੈਣਗੇ, ਮੈਨੂੰ ਤਾਂ ਝਗੜਨਾ ਹੀ ਪੈਣਾ ਹੈ।
ਹੂੰ ਹੂੰ ਕੱਲ ਮਾਤਾ ਉਹਨੇ ਜਿਹੜਾ ਥੱਪੜ ਮਾਰਿਆ ਆਪਣੇ ਪੰਜਾਬ ਦੀ ਕੁੜੀ ਸੀਗੀ, ਤੁਸੀਂ ਉਸ ਬਾਰੇ ਕੀ ਕਹੋਗੇ? ਉਹਨੂੰ ਉਹਨੂੰ ਡਿਸਮਿਸ ਵੀ ਕਰਤਾ ਹੈ, ਕੀ ਕਹੋਗੇ?
ਤੇ ਉਹਨੂੰ ਡਿਸਮਿਸ ਕਿਉਂ ਕਰਨੀ ਸੀ? ਉਹਨੂੰ ਤਾਂ ਬਹਾਦਰੀ ਕਰੀ, ਉਹ ਤਾਂ ਭਲੀ ਮਾਂ ਦੀ ਧੀ ਸੀ ਜਿਹਨੇ ਇੰਨਾ ਕਰਮ ਕਰਿਆ। ਹਰੇਕ ਮਰਨ ਤੋਂ ਡਰਿਆ ਨੇ ਪਰਵਾਹ ਹੀ ਨਹੀਂ ਸੋਚੀ। ਉਹ ਤਾਂ ਗੁਰੂ ਬਰਾਬਰ ਖੜਾ ਸੀ, ਉਹਨੇ ਹੌਸਲਾ ਦੇ ਕੇ ਮਗਰੋਂ ਥਾਪੜਾ ਦੇ ਕੇ ਲੱਪੜ ਉਸੇ ਪਰਮਾਤਮਾ ਨੇ ਮਰਵਾਇਆ ਉਸੇ ਨੇ। ਉਹ ਦਸ਼ਮੇਸ਼ ਪਿਤਾ ਨੇ ਉਹਨੂੰ ਦਲੌਰੀ ਦਿੱਤੀ ਹੈ, ਨਹੀਂ ਉਹਨੂੰ ਤਾਂ ਇਹੋ ਜਿਹਾ ਪਤਾ ਨਹੀਂ ਸੀ ਵੀ ਲੱਪੜ ਮਾਰਨਾ। ਉਹ ਮਹਾਰਾਜ ਦੇ ਰੰਗ ਉਹ ਵਿਖਾਉਂਦਾ ਹੈ। ਤੇ ਆਪਾਂ ਕਿੰਨੇ ਜਣੇ ਹੁੰਦੇ ਹਾਂ, ਜੇ ਕਿਸਾਨ ਸੀ ਕਿੰਨਿਆਂ ਦਾ ਆਸਰਾ ਸੀ, ਉਹ ਤਾਂ ਵਿਚਾਰੀ ਇਕੱਲੀ ਸੀ। ਉਹਨੂੰ ਮਹਾਰਾਜ ਨੇ ਉਹਨੂੰ ਸਿੱਖਿਆ ਦਿੱਤੀ ਹੈ ਤੇ ਕੰਗਣਾ ਨੂੰ ਸਬਕ ਸਿਖਾਇਆ, ਸਿਆਣੀ ਬਣ ਜਾ। ਉਹ ਮੋਟੀ ਬੁੱਧ ਵਾਲੀ ਹੈ, ਛੋਟੀ ਮੱਤ ਵਾਲੀ।
ਜੇ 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 ਚੰਗੀ ਕੁੱਤਿਆਂ ਨੂੰ ਹਾਰ ਪੈਂਦੇ ਆ, ਉਹਨੂੰ ਛਿੱਤਰ ਪਏ, ਲੱਪੜ ਪਏ।
ਜੇ ਹੋਵੇ ਤੇ ਚੰਗੇ ਕੰਮ ਨਾ ਕਰਾਵੇ। ਕਿੱਥੇ ਤਾਂ ਉਹਨਾਂ ਨੂੰ ਹਾਰ ਪੈਣੇ ਸੀ ਤੇ ਜੈ ਜੈਕਾਰਾਂ ਹੋਣੀਆਂ ਸੀ, ਤੇ ਕਿਤੇ ਲਾਹਨਤਾਂ ਪੈਂਦੀਆਂ ਤੇ ਸੁਆਹ ਦੇ ਠਿੱਕਰੇ ਉਹਦੇ ਸਿਰ 'ਤੇ ਪੈਂਦੇ ਨੇ ਵੀ ਇਹੋ ਜਿਹੇ ਕੰਮ ਕਰਾਉਂਦੀ ਫਿਰਦੀ ਹੈ, ਇਹ ਚੰਗਾ ਨਹੀਂ। ਮੈਂ ਤਾਂ ਨਹੀਂ ਚੰਗਾ ਤਾਂ ਤਾਂ ਉਹ ਕਰੇ ਆਪਦਾ ਅਸਤੀਫਾ ਦੇ ਕੇ ਜਾਨ ਛਡਾ ਜੇ ਆਪਦੀ, ਲੋਕਾਂ ਦੇ ਮੱਥੇ ਕਿਵੇਂ ਲੱਗਦੀ ਹੈ। ਗਲਤ ਬੁੜੀ ਹੈ ਕਿ ਕੁੜੀ ਹੈ, ਉਹਨੂੰ ਬੋਲਣ ਦਾ ਤਰੀਕਾ ਨਹੀਂ। ਜਿੱਡਾ ਵੱਡਾ ਬੰਦਾ ਹੋਊ, ਸਿਆਣਾ ਹੋਊ, ਪੜ੍ਹਿਆ ਲਿਖਿਆ, ਉਹ 'ਚ ਬਹੁਤ ਨਿਮਕੀ ਨਿਮਰਤਾ ਹੁੰਦੀ ਹੈ। ਇਹ ਤਾਂ ਵਿਚਾਰੀ ਹਕਾਰ ਦੀ ਭਰੀ ਭਾਈ, ਇੰਨਾ ਹਕਾਰ ਨਾ ਕਰੇ। ਕੰਮ ਪੈਣਗੇ ਗਰੀਬਾਂ ਤਾਈਂ, ਧਨ ਦਾ ਗਵਾਣ ਨਾ ਕਹੀਂ। ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਕਿਸਾਨਾਂ ਨੂੰ ਜਿਨ੍ਹਾਂ ਦਾ ਖਾਂਦੇ ਤੇ ਉਹਨਾਂ ਦੀ ਬੇਅਦਬੀ ਕਰਦੀ ਹੈ, ਤੇ ਉਹ ਇਕੱਲੀ ਫਿਰ ਵੱਡੀ ਨਹੀਂ ਹੋਣੀ ਤੇ ਕਿਸਾਨਾਂ ਦੇ ਨਾਲ ਰਲ ਕੇ ਵੱਡੀ ਹੋਊ, ਪਰ ਨਹੀਂ ਬਣਦੀ ਤਾਂ ਔਖੀ ਹੋਊਗੀ। ਤੇ ਕਿਸਾਨ ਤਾਂ ਵਿਚਾਰੇ ਸਜ਼ਾ ਪਾਈ ਜਾਂਦੇ, ਭੁੱਖੇ ਤੇ ਬੈਠੇ ਕਰ ਰੱਬ ਉਹਨਾਂ ਦੀ ਵੀ ਸੁਣੂਗਾ, ਉਹਨਾਂ ਦੀ ਸੁਣੂਗਾ। ਪਰ ਉਹ ਗਲੀ ਉਹ ਤਾਂ ਇੱਕੋ ਹੀ ਲੱਪੜ ਮਾਰਿਆ, ਉਹ ਤਾਂ ਨਿਸ਼ਾਨੀ ਦਿੱਤੀ, ਉਹ ਤਾਂ ਪੰਜ ਸੱਤ ਮਾਰਦੇ, ਪੰਜ ਸੱਤ ਮਾਰੇ ਵੀ ਉਹੇ ਜਿਹੇ ਤੇ ਇੱਕ ਮਾਰਿਆ ਵੀ ਉਹੇ ਜਿਹਾ। ਜਦੋਂ ਬੰਦੇ ਨੂੰ ਪ੍ਰਕਾਰਾਂ ਹੀ ਪੈ ਜਾਣ ਤੇ ਉਹ ਬੰਦਾ ਪਾਸ ਨੇ ਫਲਾਣਾ ਕੱਚਾ ਹੋਗਾ, ਸ਼ਰਮ ਨਹੀਂ ਹੁੰਦਾ, ਸ਼ਰਮਿੰਦਾ ਨਹੀਂ ਹੁੰਦਾ, ਭਾਈ ਉਹ ਇਹੋ ਜਿਹੇ ਕੰਮ ਕਰਦੀ, ਇਹੋ ਜਿਹੇ ਕੰਮ ਨਾ ਕਰੇ। ਬਣੀ ਸੀ ਐਮ ਪੀ ਤੇ ਸਿਆਣੇ ਕੰਮ ਕਰਨ ਇਸ ਦੁਨੀਆ ਤੇ ਵਡਿਆਈ ਲੈਣੀ ਸੀ ਤੇ ਨਿੰਦਾ ਕਰਾਉਂਦੀ ਫਿਰਦੀ ਹੈ।
ਪਹਿਲਾਂ ਇਹ ਬੁੱਢੀ ਦਾ ਕੋਈ ਵੀ ਹੋਣਾ ਵੀ ਪੰਜਾਬ 'ਚ ਅੱਤਵਾਦ ਜਾਂ
ਕੋਈ ਅੱਤਵਾਦ ਨਹੀਂ, ਅੱਤਵਾਦੀ ਤਾਂ ਕੋਈ ਨਹੀਂ ਭਾਈ, ਕਿਸਾਨ ਤਾਂ ਬੇੜਾ ਪੂਰਾ ਕਰਦੇ, ਕਮਾਈ ਕਰਕੇ ਖਾਂਦੇ, ਜਨਤਾ ਦੀ ਪਾਲਣਾ ਕਰਦੇ ਹੈ।
ਅੱਤਵਾਦ ਕਰਾਉਂਦੇ ਆ ਕਿਸਾਨ।
ਕੋਈ ਭਾਈ ਕਿਸਾਨ ਮਾੜੇ ਨਹੀਂ। ਜੇ ਕਿਸਾਨ ਨਾ ਹੋਣ ਤੇ ਕੋਈ ਰਾਜੇ ਬੈਠੇ ਜਿਹੜੇ ਕੁਰਸੀਆਂ ਗੱਦੀਆਂ ਤੇ ਉੱਥੇ ਉਹ ਥੋੜ੍ਹਾ ਹੀ ਕੋਈ ਅਨਾਜ ਉਹਨਾਂ ਨੂੰ ਖਾਂਦਾ, ਕਿਸਾਨਾਂ ਦਾ ਕਮਾਇਆ ਖਾਂਦੇ ਆ। ਉਹ ਤਾਂ ਲੋਹੇ ਦੀਆਂ ਪਹਿਨੀ ਬੈਠੇ ਆ ਆਪਦੇ ਪਲਟੂਨਾਂ ਵੀ ਸਾਡੇ ਗੋਲ ਨਹੀਂ ਲੱਗਦੇ, ਕਿਸਾਨ ਫਿਰ ਨੰਗੇ ਗਾੜੇ ਫਿਰਦੇ ਆ। ਤੇ ਉਹਨਾਂ ਨੂੰ ਕਿਸੇ ਸੱਪ ਦਾ ਸਬੂਤ ਹੈ, ਬਿਜਲੀ ਦਾ ਤਾਂ ਡਰ ਹੀ ਨਹੀਂ ਕੋਈ, ਉਹ ਤਾਂ ਬੇਪਰਵਾਹ ਫਿਰਦੇ ਰੱਬ ਦੇ ਆਸ।
ਸਟੈਂਡ ਤਾਂ ਅੱਗੇ ਗਲਤ ਲਿਆ ਸੀ, ਹੁਣ ਪੰਜਾਬ।